ਆ ਮੁੰਡੇ ਜਿਹੇ ਜਿਹੜੇ ਨਵੇਂ ਉੱਠੇ ਸ਼ਰਾਰੂ, ਬਦਲਾਵ ਲੈ ਕੇ ਆਵਾਂਗੇ, ਬਦਲਾਵ ਲੈ ਕੇ ਆਵਾਂਗੇ। ਲਿਆਂਦਾ ਭਗਵੰਤ ਮਾਨ ਲਿਆਂਦਾ, ਪੂਰਾ ਆਇਆ ਖੜਾ ਬਦਲਾਵ, ਪੂਰਾ ਆ ਗਿਆ। ਹੁਣ ਮੈਂ ਪੁੱਛਦਾ ਕਿਵੇਂ ਹੈ? ਕਹਿੰਦੇ ਉਵੇਂ ਹੀ ਹੈ ਬਾਈ। ਉਹ ਇਲੈਕਸ਼ਨਾਂ ਤੋਂ ਪਹਿਲਾਂ ਵੀ ਕਿੱਕਲੀ ਸੁਣਾਈ ਜਾਂਦਾ ਸੀ, ਹੁਣ ਸੀਐਮ ਬਣ ਗਿਆ, ਹੁਣ ਵੀ ਕਿੱਕਲੀ ਚਲਾਈ ਜਾਂਦਾ। ਮੈਂ ਕਿਹਾ ਸੁਣ ਲਓ ਕਿੱਕਲੀਆਂ। ਮੈਂ ਤਾਂ ਸ਼ੀਸ਼ਪਾਲ ਨੂੰ ਕਿਹਾ, ਮੈਂ ਕਿਹਾ ਪਤੰਦਰਾ ਐਵੇਂ ਵਾਅਦੇ ਕਰੀ ਜਾਂਦਾ, ਕਿੱਕਲੀ ਤੂੰ ਸਿੱਖ ਲੈ। ਜਦੋਂ ਇਹ ਕੁਛ ਮੰਗਣ ਕਿੱਕਲੀ ਸੁਣਾਤੀ। ਇਹ ਤਾਂ ਹਾਸਾ ਖੇਡਾ ਕਰਨ ਆਉਂਦੇ, ਕਿੱਕਲੀ ਸੁਣਾਓ, ਇਹਨਾਂ ਦਾ ਢਿੱਡ ਭਰੋ ਤੇ ਵੋਟਾਂ ਪਵਾਓ। ਹਿੰਦੁਸਤਾਨ ਚੱਲਦਾ ਹੀ ਹੈ, ਜਿਹੜਾ ਜ਼ਿਆਦੇ ਭੋਗਾਂ ਤੇ ਆਉਂਦਾ ਉਹ ਜ਼ਿਆਦੇ ਵੋਟਾਂ ਨਾਲ ਜਿੱਤਦਾ। ਭਾਵੇਂ ਗਲੀ ਬਣਾ ਨਾ ਬਣਾ, ਇਹਨਾਂ ਨੂੰ ਕੱਖ ਨਾ ਦੇ, ਇਹਨਾਂ ਦਾ ਕੋਈ ਪੈਨਸ਼ਨ ਨਾ ਲਾ, ਗਲੀ ਇਹਨਾਂ ਦੀ ਨਾ ਬਣਾ, ਕੋਈ ਇਹਨਾਂ ਦਾ ਨੌਕਰੀ ਨਾ ਲਾ, ਭੋਗਾਂ ਤੇ ਤੁਰਿਆ ਰਹਿ ਬਸ। ਕਿਉਂ ਬਈ, ਐਵੇਂ ਖੁਸ਼ ਹੋ ਗਏ ਨੇ? ਓ ਯਾਰ ਸਾਡੇ ਬਾਪੂ ਦੇ ਭੋਗ ਤੇ ਸ਼ੀਸ਼ਪਾਲ ਆਇਆ ਸੀ। ਉਹ ਭਲਿਓ ਮਾਨਸੋ, ਗਲੀ ਤਾਂ ਤੁਹਾਡੀ ਬਣਾਈ ਨਹੀਂ, ਉਹਦਾ ਤਾਂ ਏਡੇ ਏਡੇ ਗੋਡੇ ਚਿੱਬ ਕੱਢ ਦਿੰਦੇ। ਅਮਰੀਕਾ ਤਾਂ ਅੱਗੇ, ਉੱਥੇ ਭੋਗਾਂ ਤੇ ਕੋਈ ਨਹੀਂ ਜਾਂਦਾ, ਉਹ ਕੰਮ ਕਰਦੇ, ਇੱਥੇ ਭੋਗਾਂ ਤੇ ਵਿਆਹ ਤੇ। ਤੇ ਲੀਡਰ ਤਾਂ ਭਾਲਦੇ ਰਹਿੰਦੇ ਵੀ ਇੱਕ ਭੋਗ ਤੇ ਵਿਆਹ ਆ ਜੇ, ਕਿਉਂਕਿ ਸਾਡੇ ਨਾਲ 25 ਜਾਣੇ ਹੁੰਦੇ ਆ, ਤੜਕੇ ਦੇ ਭੁੱਖੇ ਹੁੰਦੇ ਆ, ਸਾਨੂੰ ਰੋਟੀ ਮਿਲ ਜਾਂਦੀ ਹੈ ਉੱਥੇ। ਪਰ ਤੁਹਾਨੂੰ ਸਵਾਦ ਹੀ ਆਉਂਦਾ, ਸਾਨੂੰ ਕੀ ਇਤਰਾਜ਼ ਹੈ? ਮੈਂ ਤਾਂ ਬਥੇਰਿਆਂ ਨੂੰ ਕਹਿੰਦਾ ਕਿ ਰੁਪਈਆ 500 ਪਾਉਂਗਾ, ਖਾ 20,000 ਦਾ ਜਾਊਂਗਾ, 25 ਜਾਣੇ ਹੁੰਦੇ ਆ ਮੇਰੇ ਨਾਲ। ਕਿੰਨੇ? ਘੱਟੋ ਘੱਟ 25, ਵੱਧ 50 ਵੀ ਹੋ ਸਕਦੇ। ਅੱਜ 800 ਦੀ ਪਲੇਟ ਹੈ, ਜਿਹੜਾ ਸਾਨੂੰ ਸੱਦ ਲੈਂਦਾ ਲੱਭਿਆ ਜਾਂਦਾ, ਪਰ ਉਹਨੂੰ ਚਾਅ ਚੜ੍ਹ ਜਾਂਦਾ, ਸਾਡੇ ਘਰੇ raja warring ਆਇਆ ਸੀ। ਮੈਂ ਕਿਹਾ ਕਰ ਲਾ, ਸਾਨੂੰ ਕੀ ਹੈ? ਪਰ ਮੈਂ ਕੀ ਕਰਾਂ? ਮੇਰੇ ਕਹਿਣ ਦਾ ਮਤਲਬ ਹੈ ਹਿੰਦੁਸਤਾਨ ਹੈ ਬਈ, ਇਹ ਰੰਗੀਲਾ ਹਿੰਦੁਸਤਾਨ ਹੈ। ਮੈਂ ਤਾਂ ਕਹਿੰਦਾ ਲੀਡਰ ਨੂੰ ਜਦੋਂ ਵਿਆਹ 'ਚ ਸੱਦ ਲੈਂਦੇ, ਉਹਦਾ ਵਿਆਹ ਹੀ ਖਰਾਬ ਹੋ ਜਾਂਦਾ ਬੰਦੇ ਦਾ। ਉਹ ਸਾਡੇ ਮਗਰ ਤੁਰਿਆ ਫਿਰਦਾ ਰਹਿੰਦਾ, ਕੁੜੀ ਦਾ ਤੇ ਮੁੰਡੇ ਦਾ ਵਿਆਹ ਹੁੰਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਹੋ ਗਿਆ। ਇਵੇਂ ਆ, ਹੋਰ ਕੀ ਹੈ? ਤੁਹਾਨੂੰ ਸਾਨੂੰ ਸੱਦਣਾ ਚਾਹੀਦਾ ਵੀ ਘਰੇ ਆਈਂ ਭਰਾਵਾ, ਸ਼ਗਨ ਪਾ ਜੀਂ, ਜਿੱਥੇ ਰੋਟੀਆਂ ਖਾਵੇਂਗਾ, ਤੁਹਾਡਾ ਖਰਚਾ ਘੱਟ ਹੋਵੇ। ਪਰ ਸਮਝਾਈਏ ਕਿਵੇਂ? ਉਦਾਹਰਣ ਹੈ, ਇੱਕ ਉਦਾਹਰਣ ਦਿੱਤੀ ਹੈ। ਅਸੀਂ ਭੋਗਾਂ ਤੇ ਵੀ ਜਾਂਦੇ ਹਾਂ, ਅਸੀਂ ਵਿਆਹਾਂ ਤੇ ਵੀ ਜਾਂਦੇ ਹਾਂ, ਆਪਦੇ ਲੋਕਾਂ ਦੇ ਦੁੱਖ ਸੁੱਖ ਤੇ ਜਾਣਾ ਹੈ। ਪਰ ਯਾਰ ਕੱਲਾ ਨਿਰਾ ਪੁਰਾ ਇਹ ਨਹੀਂ ਹੋਣਾ ਚਾਹੀਦਾ ਵੀ ਭੋਗਾਂ ਤੇ ਵਿਆਹਾਂ ਵਾਲਾ ਐਮਐਲਏ ਹੋਵੇ, ਕੰਮ ਕਰਨ ਵਾਲਾ ਐਮਐਲਏ ਹੋਵੇ, ਸੜਕਾਂ ਬਣਾਉਣ ਵਾਲਾ ਹੋਵੇ, ਸਕੂਲ ਬਣਾਉਣ ਵਾਲਾ ਐਮਐਲਏ ਹੋਵੇ, ਕਾਲਜ ਬਣਾਉਣ ਵਾਲਾ ਐਮਐਲਏ ਹੋਵੇ, ਹਸਪਤਾਲ ਬਣਾਉਣ ਵਾਲਾ ਐਮਐਲਏ ਹੋਵੇ, ਖਾਲੇ ਬਣਾਉਣ ਵਾਲਾ ਐਮਐਲਏ ਹੋਵੇ। ਇਸ ਤਰ੍ਹਾਂ ਦਾ ਸਾਨੂੰ ਐਮਐਲਏ ਚਾਹੀਦਾ। ਪਰ ਇਹ ਰਿਵਾਜ ਹੀ ਪੁੱਠਾ ਪੈ ਜਾਂਦੇ। ਇਸੇ ਕਰਕੇ ਕਹਿਣਾ, ਦਿਲ ਤੋਂ ਤੇ ਦਿਮਾਗ ਤੋਂ, ਦੋਨਾਂ ਤੋਂ ਵਿਚਾਰ ਕਰਕੇ ਫੈਸਲਾ ਲੈਣਾ ਚਾਹੀਦਾ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ ਯਾਰ, ਹੁਣ ਸਮਾਂ ਬਹੁਤ ਹੋ ਗਿਆ। ਹਾਂ, ਲੱਗੇ ਰਿਹਾ ਬਾਈ।
ਨਹੀਂ, ਮੈਂ ਗਾਉਣ ਵਾਲਿਆਂ ਵੀ ਲੱਗਿਆ ਰਹਾਂ। ਸੋ ਮੇਰੇ ਕਹਿਣ ਦਾ ਮਤਲਬ ਹੈ ਯਾਰ, ਗੱਲ ਇਹ ਹੈ, ਚਲੋ ਲੱਗੇ ਦਾ ਤਾਂ ਧੰਨਵਾਦ, ਤੁਸੀਂ ਲੋਕ ਪਿਆਰ ਕਰਦੇ ਹੋ, ਮੈਨੂੰ ਵੀ ਚੰਗਾ ਲੱਗਦਾ ਹੈ ਜਿੱਥੇ ਲੋਕ ਇਕੱਠੇ ਹੋਣ।